ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀਓ, ਦਾਸ ਅਕਾਲੀ ਨਿਹੰਗ ਸਿੰਘ ਫੌਜ ਪਹਿਲਾਂ ਵੀ ਆਪ ਜੀਆਂ ਨੂੰ ਸਮੇਂ-ਸਮੇਂ ਅਨੁਸਾਰ ਬੇਨਤੀਆਂ ਕਰਦੇ ਰਹੀਦਾ। ਅੱਜ ਵੀ ਕੁਝ ਮਨ ਦੇ ਵਲਵਲੇ, ਕੁਝ ਵਿਚਾਰਾਂ ਸਨ ਮਨ ਦੀਆਂ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਪ੍ਰਥਾਏ ਕੁਝ ਵਿਚਾਰ ਸਾਡੇ ਮਨ ਦੇ ਆਪ ਜੀ ਨਾਲ ਸਾਂਝੇ ਕਰ ਰਹੇ ਹਾਂ। ਆਪ ਜੀਆਂ ਨੂੰ ਹੱਥ ਬੰਨ੍ਹ ਕਰਕੇ ਬੇਨਤੀ ਹੈ ਗੁਰਮੁਖ ਪਿਆਰਿਓ, ਸਾਡੇ ਸਿੱਖ ਪੰਥ ਨਾਲ, ਸਿੱਖ ਨੌਜਵਾਨਾਂ ਦੇ ਨਾਲ ਮੁੱਢ ਕਦੀਮੀ ਤੋਂ ਹੀ ਚੱਲਦਾ ਆਇਆ ਹੈ, ਧੱਕੇ ਹੁੰਦੇ ਆਏ ਹਨ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਐਲਾਨ ਹੋਇਆ ਹੈ। ਐਲਾਨ ਇਹ ਹੋਇਆ ਹੈ ਕਿ ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ, ਚੋਣ ਮੈਦਾਨ ਵਿੱਚ ਉਤਰੇ ਹਨ। ਉਹਨਾਂ ਦੇ ਮਾਤਾ ਪਿਤਾ ਅਤੇ ਗੁਰਮੁਖ ਪਿਆਰੇ ਸਿੰਘ ਜਿਹੜੇ ਸਾਥ ਦੇ ਰਹੇ ਹਨ। ਸੋ ਭਾਈ ਹਰਪਾਲ ਸਿੰਘ ਬਲੇਰ ਜਿਹੜੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੇ ਆਪਣਾ ਨਾਮ ਵਾਪਸ ਲੈ ਲਿਆ ਹੈ। ਵਾਪਸ ਇਸ ਕਰਕੇ ਲਿਆ ਹੈ ਕਿਉਂਕਿ ਕਹਿੰਦੇ ਹੁੰਦੇ ਆ ਨਾ ਵੀ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈ ਸਕਦੀਆਂ। ਉਹ ਬਹੁਤ ਵਧੀਆ ਸੂਝਵਾਨ ਅਤੇ ਸੁਲਝੇ ਹੋਏ ਲੀਡਰ ਹਨ। ਉਹਨਾਂ ਨੇ ਆਪਣਾ ਨਾਮ ਇਸ ਕਰਕੇ ਵਾਪਸ ਲਿਆ ਕਿ ਅੰਮ੍ਰਿਤਪਾਲ ਸਿੰਘ ਵੀ ਸਾਡਾ ਹੀ ਭਰਾ ਹੈ। ਦੋ ਧਿਰਾਂ ਦੀ ਟੱਕਰ ਹੋਵੇ ਤਾਂ ਚੱਲ ਜਾਂਦੀ ਹੈ, ਦੋ ਭਰਾਵਾਂ ਦੀ ਟੱਕਰ ਹੋ ਜੇ ਤੇ ਉਹ ਖਤਰਨਾਕ ਹੁੰਦੀ ਹੈ। ਸੋ ਉਹਨਾਂ ਨੇ ਵੀ ਬਹੁਤ ਵੱਡਾ ਸਾਥ, ਧੰਨਵਾਦ ਉਹਨਾਂ ਦਾ ਵੀ, ਸਾਰੇ ਪੰਥ ਵੱਲੋਂ ਵੀ ਧੰਨਵਾਦ ਆ। ਸਭ ਨੇ ਸ਼ਲਾਘਾ ਕੀਤੀ ਹੈ ਉਹਨਾਂ ਦੀ। ਸੋ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਹੱਥ ਬੰਨ੍ਹ ਕਰਕੇ ਬੇਨਤੀ ਹੈ ਗੁਰਮੁਖ ਪਿਆਰਿਓ, ਜਿਹੜਾ ਬੀਬੀ ਖਾਲੜਾ ਨੂੰ ਹਰਾ ਕੇ ਅਸੀਂ ਆਪਣੇ ਮੱਥੇ ਤੇ ਕਲੰਕ ਲਾਇਆ ਸੀ, ਹੁਣ ਉਹ ਕਲੰਕ ਧੋਣ ਦਾ ਵੇਲਾ ਆ ਚੁੱਕਾ ਹੈ। ਉਹ ਸਮਾਂ ਹੈ ਸਾਡੇ ਕੋਲ। ਸਿੱਖ ਪੰਥ ਦੇ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹਨ, ਉਹਨਾਂ ਨੂੰ ਜਿਤਾ ਕਰਕੇ, ਵੋਟ ਪਾ ਕਰਕੇ ਆਪਣੀ ਸਹੀ ਜਗ੍ਹਾ ਉਹਨਾਂ ਨੂੰ ਕਾਮਯਾਬ ਕਰਕੇ ਅੱਗੇ ਦੇ ਵਾਸਤੇ ਕੁਝ ਨੌਜਵਾਨੀ ਦੇ ਲਈ, ਕੁਝ ਪੰਥ ਦੇ ਲਈ ਚੰਗਾ ਜਿਹੜਾ ਹੈ ਮਾਹੌਲ ਸਿਰਜਿਆ ਜਾਵੇ। ਘੱਟ ਤੋਂ ਘੱਟ, ਜ਼ਿਆਦਾ ਨਹੀਂ ਤਾਂ ਪੰਥ ਦੇ ਹੱਕ ਦੇ ਵਿੱਚ ਤਾਂ ਭੁਗਤੀਏ, ਆਪਣੇ ਪਿਓ ਦੇ ਕਹਿਣੇ ਅਨੁਸਾਰ ਤਾਂ ਚੱਲੀਏ। ਅਸੀਂ ਕਰਪਟ ਲੀਡਰਾਂ ਦੇ ਪਿੱਛੇ ਜਾ ਕੇ ਬਹੁਤ ਵੇਖ ਲਿਆ। ਅਕਾਲੀ ਦਲ ਦਾ ਅਸੀਂ ਕਹਿੰਦੇ ਨਹੀਂ, ਅਕਾਲੀ ਦਲ ਹੀ ਕਹਾਂਗੇ। ਅਕਾਲੀ ਦਲ, ਕਾਂਗਰਸ, ਆਮ ਆਦਮੀ, ਦੂਜੀਆਂ ਤੀਜੀਆਂ ਪਾਰਟੀਆਂ ਬਹੁਤ ਆਈਆਂ ਨੇ ਤੇ ਸਾਰਿਆਂ ਨੇ ਤੁਹਾਨੂੰ ਰੱਜ ਕੇ ਕੁੱਟਿਆ ਵੀ ਤੇ ਲੁੱਟਿਆ ਵੀ, ਸਭ ਨੂੰ ਪਤਾ। ਪਰ ਹੁਣ ਵੇਲਾ ਆਪਣੇ ਭਰਾਵਾਂ ਦਾ, ਆਪਣੇ ਪੰਥ ਦਾ ਸਾਥ ਦੇਣ ਦਾ। ਸੋ ਬੇਨਤੀ ਆ, ਆਪਣੇ ਪੰਥ ਵੱਲ, ਆਪਣੇ ਭਰਾਵਾਂ ਵੱਲ ਝਾਤ ਮਾਰੋ। ਕਿਸੇ ਦਾ ਮੂੰਹ ਪੂੰਝਣ ਦੇ ਨਾਲੋਂ ਪਹਿਲਾਂ ਆਪਣੇ ਦਾ ਮੂੰਹ ਪੂੰਝਣਾ ਜ਼ਰੂਰੀ ਆ। ਆਪਣੇ ਘਰੇ ਬੱਚੇ ਭੁੱਖੇ ਹੋਣ ਤੇ ਬਾਹਰ ਜਾ ਕੇ ਲੰਗਰ ਲਾਈਏ, ਇਹ ਇੱਕ ਉਦਾਹਰਨ ਹੈ, ਚੰਗਾ ਨਹੀਂ ਲੱਗਦਾ। ਸੋ ਆਪਣੇ ਭਰਾਵਾਂ ਦਾ ਸਾਥ ਦਿਓ ਵੱਧ ਤੋਂ ਵੱਧ। ਖਡੂਰ ਸਾਹਿਬ ਦੀ ਸੰਗਤ ਇੱਕ ਵਾਰੀ ਦੱਸ ਦਿਓ ਮਾਝੇ ਵਾਲਿਓ ਵੀ ਵਾਕਈ ਅਸੀਂ ਮਾਝੇ ਦੇ ਮਝੈਲ, ਕਲਗੀਧਰ ਪਾਤਸ਼ਾਹ ਦੇ ਲੜਾਕੂ ਸਿੰਘ, ਲੜਾਕੂ ਸਿੰਘ ਵੱਜਦੇ ਸੀ ਮਝੈਲ।
ਵਾਕਈ ਆਪਣੇ ਪੰਥ ਦੇ ਵਿੱਚ ਕਿੰਨਾ ਭੁਗਤਦੇ ਨੇ, ਕਿੰਨਾ ਹੱਕ ਦੇ ਵਿੱਚ ਖੜ੍ਹਦੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਨੂੰ ਬਲ ਬਖਸ਼ਣ, ਸਾਨੂੰ ਵੀ ਬਲ ਬਖਸ਼ਣ ਅਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਸਿੰਘਾਂ ਨੂੰ ਵੀ ਗੁਰੂ ਸਾਹਿਬ ਜੀ ਬਲ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਰਿਹਾਈਆਂ ਬਖਸ਼ਣ ਅਤੇ ਉਹਨਾਂ ਦੇ ਮਾਤਾ ਪਿਤਾ ਜਿਹੜੇ ਇੱਥੇ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਵੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਸਾਰੇ ਬੰਦੀ ਸਿੰਘ ਜਿਹੜੇ ਹਨ, ਉਹ ਪੰਜਾਬ ਦੀ ਧਰਤੀ ਦੇ ਇਹਨਾਂ ਜੇਲ੍ਹਾਂ ਵਿੱਚ ਆ ਕਰਕੇ ਤੇ ਰਿਹਾਈਆਂ ਪੱਕੀਆਂ ਮਿਲ ਜਾਣ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਰੇ ਅਰਦਾਸ।